ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਫਤਿਹ ਬਨ ਲੋ ਕੇਂਦਰ ਸਰਕਾਰ ਵੱਲੋਂ ਸੀਏਏ ਨੂੰ ਲੈ ਕੇ ਅੱਜ ਜੁਮੇ ਦੀ ਨਮਾਜ਼ ਤੋਂ ਬਾਅਦ ਸਰਹੱਦੀ ਗੇਟ ਚੌਂਕ ਤੋਂ ਡਿਪਟੀ ਕਮਿਸ਼ਨਰ ਦੇ ਦਫ਼ਤਰ ਤੱਕ ਪੈਦਲ ਰੋਸ ਮਾਰਚ ਕੱਢਿਆ ਗਿਆ ਇਸ ਮੌਕੇ ਪਾਰਟੀ ਪ੍ਰਧਾਨ ਜਥੇਦਾਰ ਜਸਕਰਨ ਸਿੰਘ ਕਾਨ ਸਿੰਘ ਵਾਲਾ ਦੀ ਅਗਵਾਈ ਵਿੱਚ ਰਾਸ਼ਟਰਪਤੀ ਦੇ ਨਾਂ ਸਹਾਇਕ ਡਿਪਟੀ ਕਮਿਸ਼ਨਰ ਹਰਬੰਸ ਸਿੰਘ ਨੂੰ ਮੰਗ ਪੱਤਰ ਸੌਂਕੇ ਮੰਗ ਕੀਤੀ ਕਿ ਨਾਗਰਿਕਤਾ ਖੋਦ ਬਿਲ ਸੀਏਏ ਨੂੰ ਰੱਦ ਕੀਤਾ ਜਾਵੇ ਮੰਗ ਪੱਤਰ ਦੇਣ ਤੋਂ ਪਹਿਲਾਂ ਪਾਰਟੀ ਪ੍ਰਧਾਨ ਜਸਕਰਨ ਸਿੰਘ ਨੇ ਕਿਹਾ ਕਿ ਇਹ ਬਿੱਲ ਕੇਂਦਰ ਦੀ ਭਾਜਪਾ ਸਰਕਾਰ ਨੇ ਅਜਿਹੇ ਸਮੇਂ ਕਾਨੂੰਨ ਬਣਾਇਆ ਹੈ ਜਦੋਂ ਦੇਸ਼ ਅੰਦਰ ਚੋਣਾਂ ਹੋਣ ਵਾਲੀਆਂ ਹਨ ਇਸ ਸਮੇਂ ਅਜਿਹਾ ਕਾਨੂੰਨ ਪਾਸ ਕਰਕੇ ਨਫ਼ਰਤ ਵਾਲਾ ਮਾਹੌਲ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਸ਼੍ਰੋਮਣੀ ਅਕਾਲੀ ਦਲ ਅਮਰਸਰ ਜੀ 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 ਜਿਹੜਾ ਸੀਏਏ ਇਹ ਕਾਨੂੰਨ ਸਿਟੀਜ਼ਨ ਅਮੈਂਡਮੈਂਟ ਬਿੱਲੇ ਦੀ ਕੋਈ ਲੋੜ ਨਹੀਂ ਸੀ ਜਦੋਂ ਕਿ ਨਾਗਰਿਕਤਾ ਪ੍ਰੋਗਰਾਮ ਪਹਿਲਾਂ ਹੀ ਚੱਲਦਾ ਹੈ 1955 ਦੇ ਵਿੱਚ ਜਵਾਰ ਨਹਿਰ ਨੇਰੂ ਤੇ ਲਿਆਕਟ ਅਲਿ ਸਮਝੌਤਾ ਹੋਇਆ ਕਿ ਜੇ ਧਰਮ ਦੇ ਆਧਾਰ ਤੇ ਕੋਈ ਤੰਗ ਕਰਦਾ ਉਹ ਕਿਸੇ ਵੀ ਦੇਸ਼ ਚ ਸੈਲਮ ਲੈ ਸਕਦਾ ਜਿਵੇਂ ਪਾਕਿਸਤਾਨ ਦੇ ਵਿੱਚੋਂ ਕਾਫੀ ਜਾਬੇ ਹਿੰਦੂ ਵੀ ਪਹੁੰਚਾਏ ਆ ਉਹਨਾਂ ਦੀ ਸੈਲਮ ਉਹਨਾਂ ਨੂੰ ਮਿਲੀ ਹੋਈ ਹੈ ਅਫਗਾਨਿਸਤਾਨ ਦੇ ਵਿੱਚ ਕੁਝ ਸਿੱਖ ਆਏ ਆ ਉਹਨਾਂ ਨੂੰ ਸੈਲਮ ਕੀਤੀ ਹੈ ਉਹਨਾਂ ਨੂੰ ਤੰਗ ਨਹੀਂ ਕੀਤਾ ਗਿਆ ਮੈਂ ਪਾਕਿਸਤਾਨ ਤੱਕ ਮੇਰੀ ਜਾ ਕੇ ਪਾਕਿਸਤਾਨ ਨੇ ਕਿਸੇ ਨੂੰ ਤੰਗ ਨਹੀਂ ਕੀਤਾ ਇੱਕ ਮਾਹੌਲ ਕਰਦੇ ਕਿ ਸਾਨੂੰ ਤੰਗ ਕੀਤਾ ਉਹੋ ਜਿਹਾ ਮਾਹੌਲ ਕ੍ਰੀਏਟ ਕੀਤਾ ਜਾਵੇ ਇਸ ਕਰਕੇ ਦਲਾਈ ਲਮਾ ਵੀ ਇੱਥੇ ਸੈਲਮ ਦੇ ਤਹਿਤ ਕਿੱਥੇ ਬੈਠਾ ਉਹ ਵੀ ਮਕਰੋੜ ਕੰਚ ਬੈਠਾ ਹੈ ਉਹਨਾਂ ਦੀਆਂ ਮਾਰਕੀਟਾਂ ਬੜੀਆਂ ਹੋਈਆਂ ਇਹ ਇੰਟਰਨੈਸ਼ਨਲ ਕਾਨੂੰਨ ਹੈ ਇਹ ਇੰਡੀਆ ਨੂੰ મોદી ਨੂੰ ਇਹ ਲਾਗੂ ਕਰਨਾ ਹੀ ਪੈਣਾ ਕਿਉਂਕਿ ਇਹ ਇੱਕ ਮੰਤਰੀ ਕਾਨੂੰਨ ਹੈ ਅਮਰੀਕਾ ਦੇ ਵਿੱਚ ਜਿਸ ਤਰੀਕੇ ਸਾਡੇ ਬੱਚੇ ਰਹਿੰਦੇ ਆ ਇੱਥੋਂ ਤੰਗ ਕਰਦੇ ਆ ਪਰੇਸ਼ਾਨ ਕਰਦੇ ਆ ਅਮਰੀਕਾ ਦੇ ਵਿੱਚ ਰਹਿੰਦੇ ਆ ਕੈਨੇਡਾ ਦੇ ਵਿੱਚ ਆਪਣੀ ਜਾਨਾਂ ਬਚਾਈਆਂ ਤੇ ਇਸ ਕਰਕੇ ਇਹ ਜਿਹੜਾ ਕਾਨੂੰਨ ਹੈ ਇਹ ਬਿਲਕੁਲ ਲਾਟੇ ਇਹਦੇ ਵਿੱਚ ਸ਼ੈਡਿਊਲ ਕਾਸ ਨੂ ਟ੍ਰਾਈਬ ਨੂੰ ਬਹੁਤ ਵੱਡਾ ਹੋਰ ਵੀ ਵੱਡਾ ਘਾਟਾ ਪਊਗਾ ਕੀ ਪੈਣਾ ਕਿ ਉਹ ਦੱਸ ਨਹੀਂ ਸਕਣਾ ਦੇ ਭਾਈ ਸਾਡੀ ਬੀਬੀ ਕਿੱਥੋਂ ਦੀ ਆ ਸਾਡਾ ਭਰਾ ਕਿੱਥੋਂ ਦਾ ਕਿਉਂਕਿ ਉਹਨਾਂ ਦੇ ਨਾਂ ਜ਼ਮੀਨ ਜੱਤਾ ਨਾਂ ਉਹਨਾਂ ਦੇ ਨਾਲ ਜਾਇਦਾਦ ਹੈ ਇਹ ਜਿਹੜੇ ਕਬੀਲੇ ਹੁੰਦੇ ਆ ਇਹ ਬਿਲਕੁਲ ਇੱਕ ਸਿਸਟਮ ਦੇ ਵਿੱਚ ਰਹਿੰਦੇ ਆ ਕਿਉਂਕਿ ਇਹਨਾਂ ਦੇ ਕੇ ਬੇਜ਼ਮੀਨੇ ਹੈਗੇ ਆ ਫਿਰ ਇਹਨਾਂ ਦੇ ਨਾਂ ਜਦੋਂ ਤੁਸੀਂ ਇਹੋ ਜਿਹਾ ਐਸਸੀਏਏ ਲਾਗੂ ਹੋ ਜਾਊਗਾ ਤੇ ਫਿਰ ਇਹਨਾਂ ਨੇ ਆਪਣੇ ਪ੍ਰੂਫ ਨਹੀਂ ਦੇ ਸਕਣਗੇ ਤੇ ਫਿਰ ਇਹ ਦੇਸ਼ ਦੀ ਨਾਗਰਿਕਤਾ ਖੁੱਸ ਜਾਣਗੀ ਫਿਰ ਨਾਗਰਿਕਤਾ ਕੀ ਲੋੜ ਹੈ ਤੁਸੀਂ ਦੱਸੋ ਆਧਾਰ ਕਾਰਡ ਸਾਡੇ ਕੋਲੇ ਆ ਮੋਟਰ ਕਾਰ ਸਾਡੇ ਕੋਲੇ ਆ ਉਸ ਤੋਂ ਬਾਅਦ ਪੈਨ ਕਾਰ ਸਾਡੇ ਕੋਲੇ ਆ ਤੇ ਫੇਰ ਯਾਰ ਦੋਰੀ ਨਗਰ ਦਾ ਕਿਹੜੀ ਗੱਲ ਹੈ ਜਦੋਂ ਇੱਥੋਂ ਦੇ ਵਸਿੰਦੇ ਹੈਗੇ ਇਹੋ ਜੇ ਕਾਨੂੰਨ ਲਾਗੂ ਕਰਕੇ ਇਹ ਜਿਹੜਾ ਸਾਡੇ ਸਿਸਟਮ ਨੂੰ ਖਤਮ ਕਰਨਾ ਹੈ ਬਹੁਤ ਮਾੜੀ ਗੱਲ ਹੈ ਇੱਥੋਂ ਦੀ ਜਿਹੜੀ ਮੁਰਮਰਾਈ ਰਾਸ਼ਪਤੀ ਉਹਨਾਂ ਨੂੰ ਤੁਰੰਤ ਇਸ ਕਾਨੂੰਨ ਨੂੰ ਰੱਦ ਕਰਨ ਦੀ ਸਵਾਰਸ਼ ਕਰਨੀ ਚਾਹੀਦੀ ਹੈ ਤੇ ਅਸੀਂ ਜਦੋਂ ਜਦ ਕਰਦੇ ਰਵਾਂਗੇ ਇਸ ਵੇਲੇ ਰੋਜਿਆਂ ਦੇ ਸਮੇਂ ਇਹੋ ਜਿਹਾ ਫਿਰਕਾ ਪ੍ਰਸਤ ਵਰਗਾ ਕਾਨੂੰਨ ਲਾਗੂ ਕਰ ਦੇਣਾ ਇਹ ਬਹੁਤ ਮਾੜੀ ਗੱਲ ਹੈ ਤੇ ਮੈਂ ਇਹ ਵੀ ਕਹਿਣਾ ਚਾਹਣਾ ਕਿ ਇਹ ਪੋਲੀਟੀਕਲ ਪਾਰਟੀ ਨਹੀਂ ਰਹੀ ਇਹ ਘੱਟ ਜਨਤਿਆਂ ਨੂੰ ਮਾਰਨ ਵਾਲੀ ਹੈ ਚੋਣ ਕਮਿਸ਼ਨਰ ਦੀ ਮਾਨਤਾ ਰ ਜੋ ਕੋਈ ਸ਼੍ਰੋਮਣੀ ਅਕਾਲੀ ਦਰਬਾਰ ਅੰਮ੍ਰਿਤਸਰ ਪਤੇ ਬਲੇ ਗੋਟਲਾ ਨੂੰ ਜਿਹੜਾ ਅਸੀਂ ਮੈਮੋਰੰਡਮ ਸੀਏ ਦੇ ਖਰਾਬ ٹرسٹਪਤੀ ਜੀ ਦੇ ਨਾਮ ਹੈ ਉਹ ਮੈਨੂੰ ਦਿੱਤਾ ਗਿਆ ਡੀਸੀਸਨ ਆ ਅ ਤੇਖੋ ਇਹ ਸੈਂਟਰ ਗਵਰਨਮੈਂਟ ਨਾਲ ਜਿਹੜਾ ਇਹ ਗਾਂ ਸੰਬੰਧਿਤ ਹੈ ਤੇ ਅਸੀਂ ਇਹਨੂੰ ਅੱਜ ਹੀ ਅੱਗੇ ਫਾਰਵਰਡ ਕਰਨਾ